ਫਗਵਾੜਾ ਦੇ ਹੁਸ਼ਿਆਰਪੁਰ ਬਾਈਪਾਸ ਵਿਖੇ ਬੱਸ ਦੀ ਕੰਟੇਨਰ ਨਾਲ ਟੱਕਰ ਹੋ ਗਈ, ਜਿਸ ਦੌਰਾਨ ਬੱਸ ਦਾ ਸ਼ੀਸ਼ਾ ਚਕਨਾਚੂਰ ਹੋ ਗਿਆ। ਕੰਟੇਨਰ ਦੇ ਡਰਾਈਵਰ ਨੇ ਦੱਸਿਆ, ਪਹਿਲਾਂ ਪ੍ਰਾਈਵੇਟ ਬੱਸ ਪ੍ਰਿੰਸ ਦੇ ਡਰਾਈਵਰ ਨੇ ਬਾਈਪਾਸ ਤੇ ਸਵਾਰੀਆਂ ਉਤਾਰੀਆਂ, ਉਸ ਤੋਂ ਬਾਅਦ ਜਦੋਂ ਜਲੰਧਰ ਦੀ ਵੱਲ ਜਾਣ ਲੱਗਾ ਤਾਂ ਬੱਸ ਸਪੀਡ ਤੇ ਸੀ। ਮੈਂ ਕਈ ਵਾਰ ਹੋਰਨ ਮਾਰੇ ਪਰ ਬੱਸ ਮੇਰੇ ਕੰਟੇਨਰ ਦੇ ਨਾਲ ਟਕਰਾ ਗਈ, ਜਿਸ ਦੌਰਾਨ ਉਸ ਦਾ ਸ਼ੀਸ਼ਾ ਚਕਨਾਚੂਰ ਹੋ ਗਿਆ। ਮੌਕੇ ਤੇ ਬੱਸ ਡਰਾਈਵਰ ਨੇ ਉਸ ਨੂੰ ਕੁੱਟਿਆ ਅਤੇ ਉਸ ਦੇ ਕੱਪੜੇ ਪਾੜ ਦਿੱਤੇ ਤੇ ਫਰਾਰ ਹੋ ਗਿਆ। ਮੌਕੇ ਤੇ ਦੋ ਯਾਤਰੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਮੁੱਢਲੀ ਸਹਾਇਤਾ ਦਿੱਤੀ ਗਈ।
ਕੀ ਨਾਮ ਜੀ?
ਭਾਜੀ, ਕੁਛ ਪਤਾ ਨਹੀਂ ਇਹਨਾਂ ਨੂੰ।
ਨਾਮ ਕੀ ਹੈ? ਨਾਮ ਕੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ ਹੈ।
ਕਿੱਥੋਂ ਕਿੱਥੇ ਜਾ ਰਹੇ ਸੀ ਬੱਸ 'ਚ?
ਅਸੀਂ ਆਨੰਦਪੁਰੋਂ ਆਏ ਹਾਂ, ਅਸੀਂ ਜਲੰਧਰ ਜਾ ਰਹੇ ਸੀ, ਜਲੰਧਰੋਂ ਅਸੀਂ ਬੱਸ ਫੇਰ ਲੈਣੀ ਸੀ।
ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕੋਈ ਸੱਟ ਲੱਗੀ ਇਹਨਾਂ ਦੇ, ਕਿੱਦਾਂ ਹੋਈ?
ਇਹਨਾਂ ਦੇ ਇੱਥੇ ਪੁੜਪੁੜੀ ਤੇ ਸੱਟ ਲੱਗੀ ਆ। ਇਹ ਤਾਂ ਉਦੋਂ ਹੀ ਉੱਥੇ ਗੁੰਮ ਹੋ ਗਏ ਤੇ ਬੱਸ ਵਾਲੇ ਕਹਿਣ ਡਿਆ ਪਏ ਫਟਾਫਟ ਕੱਢੋ ਸਵਾਰੀ, ਨਿਕਲੋ, ਉਤਰੋ ਥੱਲੇ, ਉਤਰੋ ਥੱਲੇ। ਇਹ ਨਹੀਂ ਪਤਾ ਬੱਸ ਵਾਲੇ ਕੋਈ ਕਿ ਗੁੰਮ ਹੋਇਆ ਜਾਂ ਕੁਛ ਹੋਇਆ ਹੈਗਾ ਆ।
ਤੇ
ਆ ਵੇਖੋ, ਹੁਣ ਕਹਿੰਦੇ ਨੇ ਆਪਾਂ ਕਿੱਥੋਂ ਆਏ, ਇਹਨਾਂ ਨੂੰ ਕੁਛ ਨਹੀਂ ਪਤਾ ਹੈਗਾ ਭਾਜੀ।
ਤੁਸੀਂ ਸਿਵਲ ਹਸਪਤਾਲ ਲੈ ਕੇ ਜਾਓ ਇਹਨਾਂ ਨੂੰ ਫਗਵਾੜੇ।
ਮੇਰੇ ਆ ਗਏ, ਆ ਗਏ ਅਜੇ।
ਨਾਮ ਕੀ ਤੁਹਾਡਾ?
ਮੁਖਤਾਰ ਸਿੰਘ ਜੀ।
ਇਹ ਤੁਹਾਡਾ ਕੰਟੇਨਰ ਕਿੱਥੇ ਤੋਂ ਕਿੱਥੇ ਜਾ ਰਿਹਾ ਸੀ?
ਮੈਂ ਹੁਸ਼ਿਆਰਪੁਰ ਤੋਂ ਆ ਰਿਹਾ ਜੀ, ਫਿਲੌਰ ਜਾ ਰਿਹਾ ਸੀਗਾ।
ਤੇ ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਐਕਸੀਡੈਂਟ ਹੋਇਆ ਜੀ ਆਪਣੇ ਆ ਫਿਲੌਰ ਆਪਣੇ ਬੰਗਿਆ ਜਿਹੜਾ ਪੁਲ ਆ ਨਾ, ਇਹਦੇ ਥੱਲੇ ਮੈਂ ਕ੍ਰਾਸ ਕਰ ਰਿਹਾ ਸੀਗਾ, ਠੀਕ ਹੈ ਜੀ। ਮੈਂ ਮੇਨ ਹਾਈਵੇ ਤੇ ਆ ਰਿਹਾ, ਇਹ ਸਾਈਡ ਤੋਂ ਬੱਸ ਸਵਾਰੀਆਂ ਉਤਾਰ ਕੇ ਇਹ ਫਿਰ ਇਹਨੇ ਬੱਸ ਇੱਕਦਮ ਸਪੀਡ 'ਚ ਚੱਕ ਲਈ ਜੀ। ਮੈਂ ਆਪਣੇ ਕੰਟਰੋਲ 'ਚ ਆ ਰਿਹਾ, ਲੇਕਿਨ ਇਹਨੇ ਗੱਲੀ ਲੱਗਿਆ ਹੋਇਆ ਸੀ ਡਰਾਈਵਰ, ਇਹਨੇ ਨਾ ਮੇਰਾ ਹਾਰਨ ਸੁਣਿਆ ਜੀ, ਨਾ ਕੋਈ ਸਾਈਡ ਦੇਖੀ, ਨਾ ਅੱਗੇ ਦੇਖਿਆ, ਸਿੱਧੀ ਬੱਸ ਲਿਆ ਕੇ ਵਿੱਚ ਮਾਰਤੀ ਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਜੀ ਇਹਨਾਂ ਨੇ ਉਤਰ ਕੇ ਮੇਰੀ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਪਾੜੇ ਜੀ, ਠੀਕ ਹੈ ਜੀ।
ਤੇ ਕਿੱਥੇ ਗਏ ਬੰਦੇ ਜਿਨ੍ਹਾਂ ਨੇ ਕੋਈ ਕੱਪੜੇ ਪਾੜੇ?
ਬੰਦੇ ਭੱਜ ਗਏ ਜੀ।
ਸਵਾਰੀਆਂ ਸੀਗੀਆਂ, ਉਹਨੇ ਬਚਾ ਕਰਿਆ ਉਸਤਾਦ ਜੀ।